ਸੋ ਪਟਿਆਲਾ ਪੰਜਾਬ ਰਾਈਸ ਮਿੱਲ ਮਾਲਿਕ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਹੜਤਾਲ ਤੇ ਨੇ, ਜਿਸ ਦੇ ਚਲਦਿਆਂ ਪਟਿਆਲਾ ਵਿਖੇ ਪੰਜਾਬ ਰਾਈਸ ਮਿੱਲ ਦੀ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੰਜਾਬ ਭਰ ਤੋਂ ਮਿੱਲਾਂ ਦੇ ਮਾਲਿਕ ਹਾਜ਼ਰ ਹੋਏ ਅਤੇ ਆਲ ਇੰਡੀਆ ਪ੍ਰਧਾਨ ਤਰਸੇਮ ਸੈਣੀ ਸੀ। ਇਸ ਮੀਟਿੰਗ ਦੇ ਵਿੱਚ ਕਈ ਮੁੱਦਿਆਂ ਤੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਮੀਤ ਪ੍ਰਧਾਨ ਸਤਿਆ ਪ੍ਰਕਾਸ਼ ਗੋਇਲ ਨੇ ਕਿਹਾ ਕਿ ਸਾਡੀ ਕੋਈ ਵੀ ਗੱਲ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੱਕ ਨਹੀਂ ਪਹੁੰਚਦੀ, ਜਿਸ ਕਾਰਨ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੀ ਸਮੱਸਿਆ ਦਾ ਹੱਲ ਹੋਣ ਤੱਕ ਇਹ ਹੜਤਾਲ ਜਾਰੀ ਰਹੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ INDIA NEWS। ਅੱਜ ਪਟਿਆਲਾ ਦੇ ਵਿੱਚ ਜਿਹੜਾ ਹੈ ਰਾਈਸ ਮਿਲ ਐਸੋਸੀਏਸ਼ਨ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਔਰ ਕੀ ਕੀ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਏ ਗਏ ਔਰ ਤਸਵੀਰਾਂ ਜ਼ਰੂਰ ਤੁਸੀਂ ਦੇਖੇ ਨੇ। ਸਾਡੇ ਨਾਲ ਜਿਹੜੇ ਹੈ ਵਾਈਸ ਪ੍ਰਧਾਨ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਅਹਿਮ ਜਿਹੜੇ ਫੈਸਲੇ ਸੀ ਉਹ ਕੀ ਲਿੱਤੇ ਗਏ ਨੇ? ਸਰ, ਕਿਹੜੇ ਕਿਹੜੇ ਅੱਜ ਫੈਸਲੇ ਲਿੱਤੇ ਗਏ ਨੇ?
ਫੈਸਲੇ ਤਾਂ ਸਾਡੇ ਸਾਰਿਆਂ ਦੇ ਇਕੱਠੇ ਹੀ ਹੈ। ਸਾਰੇ ਪੰਜਾਬ ਦੇ ਵਿੱਚ 5030 ਸੈਲਰ, ਪੂਰੇ 4000 ਬੰਦਾ ਆਇਆ ਵਾ ਸੀ। ਤੁਸੀਂ ਦੇਖੇ, ਇਹ 4000 ਬੰਦਾ ਤਾਂ ਹੈ ਵੀ ਕਿਸੇ ਦੇ ਦੋ ਸੈਲਰ ਹੈ, ਕਿਸੇ ਦੇ ਤਿੰਨ ਸੈਲਰ। ਇਹ ਸਾਰਾ ਪੰਜਾਬ ਹੀ ਉਰੇ ਆ। ਫੈਸਲੇ ਕੁਛ ਨਹੀਂ ਹੈ, ਇਸ ਤਾਂ ਸਰਕਾਰ ਵਾਸਤੇ ਲੜਾਈ ਲੜ ਰਹੇ ਹਾਂ। ਸਹੀ ਮੈਨੇ ਸਰਕਾਰ ਦੀ ਪੈਡੀ, ਜਿਹੜੀ ਕਿਸਾਨਾਂ ਦੀ ਪੈਡੀ, ਉਹ ਸਰਕਾਰ ਦੀ ਪੈਡੀ ਹੈ। ਜਿਹੜੀ ਉਹ ਪੈਡੀ ਹੈ ਉਹ ਰੁਲੇਗੀ ਸੜਕਾਂ ਦੇ ਉੱਪਰ, ਸੜਕਾਂ ਦੇ ਉੱਪਰ ਰੁਲੇਗੀ, ਕਿਸਾਨ ਸੜਕਾਂ ਤੇ ਆਣਗੇ, ਲਾਅ ਐਂਡ ਆਰਡਰ the position ਖਰਾਬ ਹੋਏਗੀ, ਲੋਕਾਂ ਦਾ ਜੀਣਾ ਹਰਾਮ ਹੋ ਜਾਏਗਾ, ਸਰਕਾਰ ਨੂੰ ਸਾਂਭਣਾ ਔਖਾ ਹੋ ਜਾਏਗਾ। ਸਰਕਾਰ ਨੂੰ ਅਸੀਂ ਪਿਛਲੇ 6 ਮਹੀਨੇ ਤੋਂ ਰੌਲਾ ਪਾ ਰਹੇ ਹਾਂ ਵੀ ਤੁਸੀਂ ਸਪੇਸ ਬਣਾ ਲਓ, ਸਪੇਸ ਬਣਾ ਲਓ, ਲੇਕਿਨ ਕੁਝ ਅਫਸਰਾਂ ਕਰਕੇ ਇਹ ਸਰਕਾਰ ਤੱਕ ਗੱਲ ਨਹੀਂ, ਸੀਐਮ ਤੱਕ ਗੱਲ ਨਹੀਂ ਪਹੁੰਚੀ। ਸੀਐਮ ਨੇ 15 ਦਿਨ ਪਹਿਲਾਂ ਚਿੱਠੀ ਲਿਖੀ ਹੈ। ਚਿੱਠੀਆਂ ਲਿਖਣ ਨਾਲ ਕੋਈ ਬੰਦਾ ਸੈਂਟਰ ਦਾ ਸੁਣਨ ਨੂੰ ਤਿਆਰ ਨਹੀਂ ਪੰਜਾਬ ਦੇ। ਅਸਲ ਗੱਲ ਕੀ ਹੈ ਵੀ ਸੈਂਟਰ ਹੈ ਚਾਹੇ ਪੰਜਾਬ ਸਰਕਾਰ ਹੈ, ਇਹ ਜੀਰੀ ਬੰਦ ਕਰਵਾਉਣਾ ਚਾਹੁੰਦੇ ਆ। ਇਹ ਸਿੱਧਾ ਜ਼ਿਮੀਂਦਾਰਾਂ ਨਾਲ ਪੰਗਾ ਨਹੀਂ ਲੈਂਦੇ, ਇਹ ਸਾਡੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣਾ ਚਾਹੁੰਦੇ। ਸਾਡੇ ਮੋਢੇ ਤੇ ਇਸ ਤਰ੍ਹਾਂ ਵੀ ਸਾਡੇ ਸੈਲਰ ਬੰਦ ਕਰਵਾ ਦੇਣਗੇ, ਜ਼ਿਮੀਂਦਾਰ ਨੂੰ ਕਹਿਣਗੇ ਦੇਖੋ ਜੀ ਸੈਲਰ ਤਾਂ ਬੰਦ ਹੋ ਗਏ, ਹੁਣ ਜੀਰੀ ਬੀਜੋ ਨਾ ਬੀਜੋ ਤੁਹਾਡੀ ਮਰਜ਼ੀ। ਤੋ ਇਸ ਕਰਕੇ ਇਸ ਸਾਲ ਇਹ ਜਲੂਸ ਕੱਢ ਰਹੇ, ਨਾ ਸਪੇਸ ਬਣਾ ਰਹੇ, ਨਾ ਸਾਡੇ 2000 ਕਰੋੜ ਰੁਪਈਆ ਦੇ ਰਹੇ। ਪੰਜਾਬ ਸਰਕਾਰ ਨੇ ਦੇਣਾ ਸਾਡਾ 2000 ਕਰੋੜ ਰੁਪਈਆ, ਸਾਡੇ ਸੈਲਰਾਂ ਦਾ ਪੈਸਾ ਹੈ। ਕੁਝ ਅਫਸਰਾਂ ਦੀ ਮਿਲੀ ਭਗਤ ਕਰਕੇ ਸਾਡਾ ਸਰਕਾਰ ਕੰਨੀ ਪੈਸਾ ਖੜਾ ਹੈ ਔਰ ਸਰਕਾਰ ਦੀ ਉਹ ਇਸ ਗੱਲ 'ਤੇ ਬੇਇੱਜ਼ਤੀ ਕਰਵਾ।
ਕੁਝ ਕਰਪਸ਼ਨ ਦੀ ਵੀ ਗੱਲ ਚੱਲ ਰਹੀ ਸੀ ਸਟੇਜ ਦੇ
ਕਰਪਸ਼ਨ ਦੀ ਗੱਲ ਇਹ ਹੈ ਜੀ, ਸਾਡਾ ਜਿਹੜਾ ਅੰਮ੍ਰਿਤਸਰ ਹੈ, ਕਪੂਰਥਲਾ ਹੈ, ਤਰਨਤਾਰਨ ਹੈ, ਉੱਥੇ 1700 ਰੁਪਏ ਪੈਡੀ ਵਿਕ ਰਹੀ ਹੈ 2 ਨੰਬਰ 'ਚ। ਅਸੀਂ ਸਭ ਨੂੰ ਕਹਿ ਲਿਆ, ਜਿਹੜੀ ਉਹ 2 ਨੰਬਰ 'ਚ ਪੈਡੀ ਵਿਕ ਰਹੀ ਹੈ 1700 ਰੁਪਏ, ਉਹ 620 ਰੁਪਏ ਦਾ ਘਾਟਾ ਕਿਸਾਨ ਨੂੰ ਹੋਇਆ। ਜਿਹੜੇ ਕਿਸਾਨ ਨੂੰ ਘਾਟਾ ਹੋਇਆ ਉਹ ਕਿਸਾਨ ਤਾਂ ਸਰਕਾਰ ਨੂੰ ਗਾਲਾਂ ਕੱਢੇਗਾ ਨਾ।
ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਵੀ ਤੁਸੀਂ ਉਹਨੂੰ ਪਕੜੋ, ਉੱਥੇ ਦੀ ਮਾਰਕੀਟ ਵਾਲਿਆਂ ਨੂੰ ਪਕੜੋ, ਉੱਥੇ ਦੇ ਮਿਲਰ ਨੂੰ ਫੜੋ ਜਿਹੜਾ 2 ਨੰਬਰ ਦੀ ਪੈਡੀ ਖਰੀਦ ਖਰੀਦ ਕੇ ਆਪਣੇ ਸੈਲਰ ਚਲਾ ਰਿਹਾ ਹੈ। ਲੇਕਿਨ ਸਰਕਾਰ ਦੇ ਅਫਸਰ ਸਾਰੇ ਰਲੇ ਹੋਏ ਆ, ਕਿਉਂਕਿ 150 ਰੁਪਈਆ ਉਹ ਅਫਸਰਾਂ ਤੋਂ ਲੈ ਕੇ ਉੱਪਰ ਤੱਕ ਦਿੰਦੇ ਆ। ਇਸ ਕਰਕੇ ਉੱਥੇ ਕੋਈ ਉਹ ਨਹੀਂ ਹੁੰਦਾ। ਅਸੀਂ ਤਾਂ ਉਰੇ ਇੱਕ ਢੇਰੀ ਲੈ ਲਈਏ 2 ਨੰਬਰ 'ਚ, ਸਾਡੇ 35 ਅਫਸਰ ਆ ਕੇ ਬਹਿ ਜਾਂਦੇ, ਸਾਨੂੰ ਫੜ ਲੈਣਗੇ, ਉਹ ਪੈਸੇ ਦਿੰਦੇ ਉਹਨਾਂ ਨੂੰ, ਇਸ ਕਰਕੇ ਫੜ।
ਲੇਕਿਨ ਹੱਲ ਕਿਵੇਂ ਨਿਕਲੇਗਾ ਜੀ? ਲਗਾਤਾਰ ਹੁਣ ਜੀਰੀ ਦਾ ਸੀਜ਼ਨ ਨਜ਼ਦੀਕ ਹੀ ਹੈ ਤਕਰੀਬਨ, ਸਰਕਾਰ ਨੇ ਵੀ ਜਿਹੜਾ ਜੀਰੀ ਸ਼ੁਰੂ ਹੋ
ਗਿਰੀ ਜੀਰੀ ਆਈ ਪਈ ਹੈ, ਮੰਡੀਆਂ ਭਰੀਆਂ ਪਈਆਂ। ਕੁਛ ਕੁਛ ਮੰਡੀਆਂ ਦੇ ਵਿੱਚ ਆੜ੍ਹਤੀਆਂ ਦੀ ਸਟ੍ਰਾਈਕ ਹੋਣ ਕਰਕੇ ਕੁਛ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਹਲੇ ਜੀਰੀ ਨਹੀਂ ਗਿਰੀ ਜਾਂ ਪਛੇਤੀ ਹੋ ਗਈ। ਹੱਲ ਤਾਂ ਇਹਦਾ ਬੜਾ ਸਿੰਪਲ ਸੀਗਾ ਜੀ, ਜੇ ਸਾਡੀ ਗੱਲ ਸੁਣਦੇ। ਇਹਨਾਂ ਨੇ ਚੌਲਾਂ ਦਾ ਰੇਟ 2 ਸਾਲ ਪਹਿਲਾਂ 2200 ਰੁਪਏ ਕੱਢਿਆ ਸੀ, 2200 ਰੁਪਏ ਕੱਢਿਆ ਸੀ ਸ਼ਰਾਬ ਵਾਲਿਆਂ ਵਾਸਤੇ ਤੇ ਇਥਨੋਲ ਵਾਲਿਆਂ ਵਾਸਤੇ। ਹੁਣ ਕੱਢਤਾ ਇਹਨਾਂ ਨੇ 2800 ਰੁਪਈਆ। 2800 ਰੁਪਈਆ ਲੈ ਕੇ ਨਾ ਤਾਂ ਸ਼ਰਾਬ ਵਾਲੇ ਨੂੰ ਵਾਰਾ ਖਾਂਦਾ ਨਾ।